ਹਾਂਜੀ, ਵੀ Kubota ਇਹਦਾ ਹਿਸਾਬ ਕਿਤਾਬ ਦੱਸੋ।
ਬਾਈ ਇਹਦਾ ਤਾਂ ਨਾ ਪਤਾ ਕੀ ਹੋਇਆ, ਸਾਨੂੰ ਬਹੁਤ ਫੋਨ ਆਏ, ਅਸੀਂ ਹਰੇਕ ਨੂੰ ਨਾ ਕਰ ਦਿੰਦੇ ਸੀ ਵੀ ਬਾਈ ਜੀ ਅਸੀਂ ਇਹਦੇ ਨਾਲ ਪੰਗਾ ਨਹੀਂ ਲੈਂਦੇ।
ਹੂੰ ਹੂੰ ਮੈਂ ਉਹੀ ਕਹਿੰਦਾ ਨਹੀਂ ਐ ਹੀ ਹੁੰਦਾ।
ਭਾਈ ਸਾਹਿਬ ਆਏ,
ਹੂੰ।
ਭਾਈ ਸਾਹਿਬ ਨੇ ਸਾਨੂੰ ਬਹੁਤ ਸ਼ੌਂਕ ਨਾਲ ਟਰੈਕਟਰ ਤਿਆਰ ਕੀਤਾ ਹੋਇਆ, 17 ਦੇ ਟਾਇਰ ਹੈ ਇਹਦੇ ਮਗਰਲੇ, ਹਾਂ ਟਾਇਰ ਵੱਡੇ ਪਾਏ ਵੇ ਆ ਤੇ ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਹੀ ਕਰੀ ਬੈਠੇ ਸੀ ਵੀ ਤੇਲ ਤੂਲ ਵਧਾਇਆ ਹੋਇਆ, ਸਾਰਾ ਕੁਝ ਕੀਤਾ ਹੋਇਆ ਸੀ, ਜਿੰਨੇ ਪੰਗੇ ਲੈ ਸਕਦੇ ਸੀ ਉਹਨੇ ਲਏ ਵੇ ਸੀ ਇਹਦੇ ਨਾਲ।
ਅੱਛਾ, ਟਾਇਰ ਵੱਡੇ ਪਏ ਆ। ਕੀ ਕੁਛ ਜੋ ਹੋ ਸਕਦਾ ਸੀ ਆਪਦੇ ਲੋ।
ਹਾਂ, ਬਾਹਰੋਂ ਬਾਹਰੋਂ ਜਿਹੜਾ ਕਰ ਸਕਦੇ ਸੀ ਉਹ ਕੀਤਾ ਹੋਇਆ ਸੀ ਇਹਨਾਂ ਦਾ।
ਬਾਹਰੋਂ ਬਾਹਰੋਂ ਜਿਹੜਾ EGR ਬੰਦ ਕਰ ਲਿਆ।
ਅੱਛਾ ਜੀ।
EGR ਬੰਦ ਕਰ ਲਿਆ, ਉਹ ਕਰ ਲਿਆ।
ਹਾਂਜੀ ਹਾਂਜੀ।
ਬਾਈ ਜੀ ਤੇਲ ਕਿੰਨਾ ਖਾਂਦਾ ਸੀਗਾ?
9, 9.5।
9.5।
ਹਾਂ, ਫੁੱਲ ਮਤਲਬ 15 ਹਲਾਂ ਤੇ।
ਤੁਸੀਂ ਘਰੇ ਕਿੰਨੀਆਂ ਕੁ ਚੂੜੀਆਂ ਵਧਾਈਆਂ ਸੀ?
ਉਹ ਤਾਂ ਜਿਵੇਂ ਇੱਕ ਅੱਧੀ ਚੂੜੀ ਵਧਾ ਲਓ, ਦੋ ਵਧਾ ਲਓ।
ਦੋ ਵਧਾ ਲਓ, ਠੀਕ ਹੈ ਜੀ।
ਇੱਕ ਡੇਢ ਜਿੱਥੇ ਕੰਪਨੀ ਦਿੰਦੀ ਹੈ ਨਾ, ਉਸ ਤੋਂ ਇੱਕ ਚੂੜੀ ਵੱਧ ਕਰ ਲਿਆ ਸੀ।
ਹੂੰ। ਠੀਕ, ਉਹ ਆਪ ਹੀ ਕੀਤਾ ਸੀਗਾ ਕਿਸੇ ਤੋਂ?
9 ਲੀਟਰ ਤੇਲ, 9 ਲੀਟਰ ਖਾਂਦਾ ਸੀ ਨਾ ਜੀ?
ਆਪ ਹੀ ਕਰ। ਹਾਂ,
9 ਲੀਟਰ ਤੇਲ 15 ਕਲਟੀਵੇਟਰਾਂ ਦੇ ਖਾਂਦਾ ਸੀ,
15 ਹਲਾਂ ਤੇ ਘੰਟੇ ਦੇ 10 ਕਿੱਲੇ ਕੱਢਦਾ ਰਾਜਸਥਾਨ।
ਠੀਕ ਆ ਵੀਰੇ।
ਤੇ 9, 9.5, 9, 9.5।
17 ਦੇ ਟਾਇਰਾਂ ਤੇ ਦਬਿਆ ਨਹੀਂ ਇਹ?
ਨਹੀਂ ਦਵੇ।
ਸੈੱਟ ਚੱਲਿਆ
ਹਾਂ, ਜਿੰਨਾ ਕੰਪਨੀ ਦਾ ਤੋੜਦਾ ਸੀ ਉਹ 200-250 ਉਹਨਾਂ ਤੋੜਦਾ।
ਉਹਨਾਂ ਦਾ।
ਉਹ ਤੋੜਦਾ ਸੀ। ਇਹਦੇ 'ਚ ਵੀ ਬਾਈ ਜਿਹੜਾ ਡਿਜ਼ਾਈਨ ਹੈ ਨਾ ਪੰਪ ਦਾ, ਮੈਂ ਤੁਹਾਨੂੰ ਦੱਸਦਾ ਨਾ, ਹੁਣ ਕਿੰਨਾ ਖਾਂਦਾ ਬਾਈ ਸਾਹਿਬ ਇਹ ਦੱਸੋ।
ਹੁਣ ਇਹਦਾ ਦੱਸੋ ਕੀਤਾ ਕੀ ਆ? ਹੂੰ।
ਹੁਣ 7.5 ਕਹਿੰਦੇ ਹਾਂ, ਸਾਡੇ ਆਪ ਦੇ ਪੰਪ ਲੱਗਿਆ, ਘੰਟਾ ਚਲਾ ਚਲਾ ਕੇ ਤੇਲ ਪਾਉਂਦਾ,
7.5। ਹੂੰ।
ਇਹਨਾਂ ਦਾ ਆਪਦਾ ਪੰਪ ਹੈ,
ਅੱਛਾ,
ਖੇਤ 'ਚ ਹੀ ਲੱਗਿਆ।
ਅਸੀਂ ਐਵਰੇਜ ਕਦੇ ਨਹੀਂ ਕੱਢੀ ਕਿਸੇ ਦੀ।
ਤੁਹਾਨੂੰ ਐ ਹੁੰਦਾ ਵੀ ਓਕੇ ਆ, ਤੁਹਾਨੂੰ ਮਾਣ ਆ ਵੀ ਕਰਤਾ ਸੈੱਟ।
ਹਾਂ, ਉਹ ਇਹਨਾਂ ਨੇ ਸਾਨੂੰ ਦੱਸਿਆ ਜੀ।
ਹੂੰ
ਪਹਿਲਾ ਟਰੈਕਟਰ ਅਸੀਂ Kubota ਇਹੀ ਫੜਿਆ, ਉਹ ਵੀ ਬਾਈ ਜੀ ਆਏ, ਇਹ ਆਂਦੇ ਯਾਰ ਜੋ ਤੁਸੀਂ ਕਰ ਦਿਆਂਗੇ ਨਾ ਮੈਨੂੰ ਉਹੀ ਮਨਜ਼ੂਰ ਆ, ਪਰ ਕਰਨਾ ਇਹਦਾ ਕੁਛ ਨਾ ਕੁਛ,
ਹੂੰ ਹੂੰ। ਵੀ ਕਰਨਾ ਹੈ ਕੋਈ ਨਾ।
ਤੇ ਜਿਹੜਾ ਸਾਡਾ ਆ ਸੀ ਜੀ ਵੀ ਜੇ ਪਾਵਰ ਵਧੇ ਨਾ ਵਧੇ, ਪਰ ਜਿਹੜੇ ਗੇਅਰ ਚੱਲੇ ਨਾ ਉਹ ਤਾਂ ਦਬੇ ਨਾ।
ਹੂੰ।
ਦਵੇ ਨਾ।
ਦਬੇ ਨਾ।
ਹਾਂ,
ਇਹਦੇ RPM ਹੁਣ ਤੋੜਦਾ ਕਿ ਨਹੀਂ?
ਹੁਣ ਤੋੜਦਾ,
ਹੂੰ।
ਨਹੀਂ RPM ਦਾ ਨਾ ਬਾਈ ਜਿਵੇਂ ਹਾਲੈਂਡ 'ਚ
ਪਰ ਹੁਣ 100 150 ਤੋੜਦਾ।
ਛੋੜ ਦੇ।
ਹੈ ਨਾ ਜਿਹੜਾ ਸਿਸਟਮ ਗਵਰਨਰ, ਇਹਦਾ ਅੱਡ ਹੈ, ਕੇਮ ਤੇ ਗਵਰਨਰ ਹੈ ਇਹਦਾ, ਤੇ ਇਹਦੇ ਵੀ ਰੈਕ ਦੀ ਥਾਂ ਤੇ ਉਹੀ ਸਪਰਿੰਗ ਸਿਸਟਮ ਹੈ।
ਹੂੰ ਹੂੰ
ਇਹਨੇ ਜਿਹੜਾ ਉਹ ਕੰਟਰੋਲ ਜਿੰਨਾ ਕਰਨਾ ਉਹਨੇ ਕਰਨਾ ਹੀ ਹੈ।
ਇਹਦੀ ਪੰਪ ਦੀ ਕੋਈ ਮੋਡੀਫਿਕੇਸ਼ਨ ਨਹੀਂ ਹੋਈ ਨਾ।
ਹੂੰ।
ਹਜੇ ਇਹਦੀ ਪੰਪ ਦੀ ਮੋਡੀਫਿਕੇਸ਼ਨ ਪਈ ਹੈ, ਉਹਦੇ ਪਿੱਛੇ ਅਸੀਂ ਲੱਗੇ ਹੋਏ ਆ, ਸਾਨੂੰ ਟਾਈਮ ਨਹੀਂ ਲੱਗ ਰਿਹਾ।
ਇਹ ਪੰਪ,
ਮੈਂ ਉਹੀ ਕਹਿਣ ਲੱਗਾ ਸੀ, ਇਹਦੇ ਤਾਂ ਐ ਕਹਿੰਦੇ ਨਾ ਵੀ ਸਿੰਗਲ ਸਿੰਗਲ ਨਿਊਜ਼ਲ ਨੂੰ ਅੱਡ ਅੱਡ ਪੰਪ ਆ।
ਇਹ ਪੰਪ ਅੱਡ ਕੁਆਲਿਟੀ ਦਾ।
ਨਹੀਂ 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 ਨਹੀਂ, ਇਕੱਠਾ ਪੰਪ ਹੈ ਬਾਈ ਉਹਦਾ
ਹਾਂ, ਇਕੱਠਾ।
ਜੈਕਸਲ ਦਾ ਮਿਨੀ ਪੰਪ ਆਉਂਦਾ ਜੀ ਇਹਨੂੰ।
ਮਿੰਨੀ, ਹਾਂ
ਅੱਛਾ ਜੀ।
ਜੈਕਸਲ ਦਾ ਮਿਨੀ ਪੰਪ ਜਿਹੜਾ ਇੰਟਰਨਲ ਇੰਜਨ ਦੇ ਵਿੱਚ ਹੀ ਕੇਮ ਤੇ ਹੁੰਦਾ ਵੀ ਇਹਦੀ ਕੇਮ ਅਲੱਗ ਤੋਂ ਨਹੀਂ ਗੀ,
ਕੇਮ ਦੇ ਉੱਤੇ ਡਾਇਰੈਕਟ ਹੈ, ਤੇ ਇਹਦਾ ਗਵਰਨਰ ਕੇਮ
ਹੂੰ
ਇੰਜਨ ਦੇ ਵਿੱਚ ਹੀ ਕੇਮ ਹੈ ਇਹਦੀ।
ਦੇ ਉੱਤੇ, ਇਹਦੇ weight ਆ ਜਿਹੜੇ ਉਹ ਗੋਲੀਆਂ ਗੋਲ।
ਓਕੇ।
ਫਿਰ ਤੁਹਾਨੂੰ ਦੱਸਦਾ ਨਾ ਮੈਂ ਕਹਾਣੀ ਕੀ ਹੋਈ ਸਾਡੀ।
ਹਾਂ।
ਫਿਰ ਭੂਆ ਜੀ ਦਾ ਬੇਟਾ, ਉਹਨਾਂ ਦੀ ਏਜੰਸੀ ਹੈ ਕੁਬੋਟੇ ਦੀ, ਫਿਰ ਅਸੀਂ ਉੱਥੇ ਗਏ, ਜਾ ਕੇ ਉੱਥੇ ਇੱਕ ਟਰੈਕਟਰ ਐਕਸੀਡੈਂਟ ਹੋਇਆ ਪਿਆ ਸੀ, ਖੁੱਲਿਆ ਪਿਆ ਸੀਗਾ।
ਹੂੰ ਹੂੰ ਹੂੰ
ਫਿਰ ਇਹਨੂੰ ਹੱਥ ਪਾਉਣ ਤੋਂ ਪਹਿਲਾਂ ਮੈਂ ਉਹਦੇ ਪਿਸਟਨ ਕਿੰਨਾ ਉਹਦਾ ਵਜਨ ਹੈ, ਕਨੈਕਟਰ ਆੜ ਦਾ ਵਜਨ ਕਿੰਨਾ ਹੈ, ਸਾਰਾ ਕੁਝ ਦੇਖ ਕੇ ਆਇਆ।
ਹੂੰ
ਫਿਰ ਮੈਂ ਇਹਨੂੰ ਆ ਕੇ ਆਖਿਆ, ਮੈਂ ਕਿਹਾ ਬਾਈ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਆਪਾਂ ਜਿਹੜੀ ਚੀਜ਼ ਨੂੰ ਸਮਝੀ ਜਾਂਦੇ ਸੀ ਨਾ, ਇਹ ਬਹੁਤ ਉੱਤੇ ਹੈ, ਮਹਿੰਦਰਾ ਜਿੱਡਾ ਪਿਸਟਨ ਹੈ ਇਹਦਾ।
ਹੂੰ ਹੂੰ।
ਅੱਛਾ।
ਮੈਂ ਕਿਹਾ ਯਾਰ ਵੀ ਇਹ ਜਿੰਨਾ ਆਪਾਂ ਇਹਨੂੰ ਮਾੜਾ ਸਮਝਦੇ ਇਹ ਤਾਂ ਨਹੀਂਗਾ, ਇਹਨੂੰ ਕੁਝ ਨਹੀਂ ਹੁੰਦਾ।
ਹੂੰ ਹੂੰ
ਫੇਰ ਸਾਨੂੰ ਦਲੇਰੀ ਆ ਗਈ ਜਦੋਂ ਅਸੀਂ ਖੁੱਲਿਆ ਸਾਰਾ ਦੇਖ ਲਿਆ ਵੀ ਕੀ ਡਿਜ਼ਾਈਨ ਹੈ, ਕਿਵੇਂ ਹੈ।
ਹੂੰ।
ਫੇਰ ਬਾਈ ਅਸੀਂ ਇਹਦੇ ਤੇ ਕੰਮ ਸ਼ੁਰੂ ਕੀਤਾ।
ਤੁਸੀਂ ਕੰਮ ਨੂੰ ਕਰਨ ਤੋਂ ਪਹਿਲਾਂ ਸਭ ਉਹਦੀ ਥਿਊਰੀ ਸਮਝਦੇ ਹੋ।
ਹਾਂ ਅਸੀਂ, ਹਾਂ ਬਿਲਕੁਲ, ਉਹ ਏਜੰਸੀ ਹੈ ਬਾਈ ਇੱਥੇ ਮਹਿੰਦਰਾ ਦੀ, ਤੇ ਇਹਨਾਂ ਦਾ ਬਾਈ ਸਾਹਿਬ ਦਾ ਹੀ ਵੀ ਕਜ਼ਨ ਬ੍ਰਦਰ ਹੈ, ਭਰਾ ਹੀ ਬਣਿਆ ਹੋਇਆ, ਉਹ ਪਾਰਟਨਰ ਆ ਉਹਦੇ 'ਚ।
ਹੂੰ ਹੂੰ। ਜੋ ਪਹਿਲਾਂ ਇਹਨੂੰ ਪੂਰਾ ਐਨ ਵਾਚ ਕੇ ਦਿਮਾਗ ਚ ਉਹਨੂੰ
ਹਾਂ, ਫੇਰ ਇਹਨੂੰ ਅਸੀਂ ਕੀਤਾ
ਤੇ ਦੱਸ ਸਕਦੇ ਆ ਵੀ ਕੀਤਾ ਕੀ ਆ।
ਬਾਈ, ਉਹੀ ਇੰਟਰਕੂਲਰ ਲਾਇਆ, ਟਰਬੋ ਅਪਗ੍ਰੇਡ ਕੀਤਾ, ਕੂਲਿੰਗ ਸਿਸਟਮ ਅਸੀਂ ਇਹੋ ਜਿਹੇ ਹਿਸਾਬ ਨਾਲ ਅਪਗ੍ਰੇਡ ਕੀਤਾ ਵੀ ਕੰਪਨੀ ਵਾਲੇ ਵੀ ਨਹੀਂ ਦੱਸ ਸਕਦੇ ਸੀ ਵੀ ਪੱਖਾ ਵੀ ਅਸੀਂ ਨਾ ਸਾਰੇ ਪੱਖੇ ਲਿਆ ਕੇ ਉਹਨਾਂ ਦਾ ਵਜਨ ਕੀਤਾ।
ਅੱਛਾ।
ਅਲਮੋਨੀਅਮ ਦੀ ਵਾਟਰ ਬਾਡੀ ਹੈ ਇਹਦੀ, ਅਸੀਂ ਉਹਨਾਂ ਦਾ ਵਜਨ ਕੀਤਾ ਵੀ ਕਿਹਦਾ ਕਿੰਨਾ ਹੈ।
ਹੂੰ ਹੂੰ।
ਜਿੰਨਾ ਪੱਖੇ ਦਾ ਇਹਦਾ ਵਜਨ ਆ ਉਹਦੇ ਨਾਲੋਂ ਸਿਰਫ 100 ਗ੍ਰਾਮ ਵਜਨ ਉੱਤੇ ਗਿਆ ਜਿਹੜਾ ਪੱਖਾ ਸੀ ਇਹਦੇ ਲਾਇਆ।
ਦੇਖ ਲੈ ਯਾਰ, ਆਪਣੇ ਤਾਂ ਉਵੇਂ ਹੀ ਪੱਖਾ ਜੜ ਦਿੰਦੇ ਆ।
ਨਹੀਂ ਨਹੀਂ ਨਹੀਂ, ਵੀ ਜਦੋਂ ਅਸੀਂ ਦੇਖਿਆ ਵੀ ਅਲਮੋਨੀਅਮ ਦੀ ਵਾਟਰ ਬਾਡੀ ਹੈ, ਜੇ ਟੁੱਟ ਗਈ ਪੱਖਾ ਵੱਡਾ ਪਾਏ ਤੋਂ, ਐਂ ਤਾਂ ਪੱਖਾ ਤਾਂ ਕੋਈ ਪਾ ਦਿੰਦੇ ਚੱਕ ਕੇ, ਹਾਲੈਂਡ ਦਾ ਪਾ ਦਿੰਦੇ।
ਹੂੰ। ਤੇ ਕੰਮ ਖਰਾਬ ਹੋ। ਹਾਂ, ਮੈਂ ਉਹੀ ਤਾਂ ਕਹਿੰਦਾ। ਹਾਂ। ਹੂੰ।
ਤਾਂ ਫਿਰ ਅਸੀਂ ਕਿਹਾ ਵੀ ਨਹੀਂ, ਮਤਲਬ ਕਿ ਬਾਈ ਅਸੀਂ ਫਿਰ ਇਹਦੇ ਮਗਰ ਪਏ, ਇੱਕ ਦਿਹਾੜੀ ਲੱਗੀ, ਕਿਸੇ ਕਦੇ ਕਦੇ ਕਿਸੇ ਕੰਪਨੀ ਜਾ ਵੜੀਏ, ਪੱਖਾ ਖਰੀਦ ਲਿਆਈਏ, ਮੋੜ ਨਾ ਕਰਿਆ ਆਈਏ, ਫਿਰ ਉਹਦਾ ਵਜਨ ਕਰ ਲਈਏ, ਉਹਨੂੰ ਦੇਖ ਲਈਏ ਵੀ ਇਹ ਕੀ ਕੰਮ ਆ ਸਕਦਾ।
ਪੂਰਾ ਉਹਨੂੰ ਵਾਚ ਕੇ ਸਮਝ ਕੇ। ਹੂੰ ਹੂੰ ਹੂੰ।
ਫੇਰ ਜਾ ਕੇ ਅਸੀਂ ਕੀਤਾ। ਇਹਦੇ 'ਚ ਪ੍ਰੋਬਲਮ ਨਹੀਂ ਹੈਗੀ 5501 'ਚ, 5502 'ਚ ਪ੍ਰੋਬਲਮ ਹੈ ਕੂਲਿੰਗ ਦੀ।
ਅੱਛਾ, ਉਹ ਚ ਹੈਗੀ ਆ।
ਉਹ ਥੋੜੇ ਜਿਹੇ ਹੀਟ ਹੁੰਦੇ ਆ, ਇਹਨਾਂ 'ਚ ਨਹੀਂ ਗੀ, ਉਹ ਗਰਮ ਹੁੰਦਾ।
ਉਹ ਗਰਮ ਹੁੰਦਾ।
ਤੇ ਉਹਦਾ ਬਾਈ ਉਹ ਸੂਈ ਚੱਕਣੋਂ ਹਟ ਗਿਆ, ਉਹਦੀ ਹਵਾ ਹੁਣ ਇੰਨੀ ਹੈ ਵੀ ਜਿਵੇਂ CRDI ਨਹੀਂ ਹਵਾ ਸਿੱਟਦੇ, ਇੰਨੀ ਹਵਾ ਉਹਦੀ।
ਹੂੰ ਹੂੰ ਹੂੰ। ਵੀਰੇ, ਜਿਵੇਂ ਇਹ ਕੁਛ ਆਪਾਂ ਕਰਤਾ, ਇਹਦੇ ਨਾਲ ਇਹਦੀ ਇੰਜਨ ਦੀ ਲਾਈਫ ਦਾ ਜਾਂ ਉਹਦੀ ਦਾ ਜਾਂ ਜੌਂਡੀਅਰ ਜਾਂ ਇਹਦੇ ਕੋਈ ਫਰਕ ਪਊ?
ਹਾਂਜੀ ਬਾਈ। ਬਾਈ ਪਤਾ ਕੀ ਹੈ, ਮੈਂ ਤੁਹਾਨੂੰ ਇੰਜਨ ਲਾਈਫ ਤੇ ਆ ਜਾਓ।
ਹੂੰ
ਦੇਖੋ ਜੇ ਤੁਸੀਂ ਇੰਜਨ ਤੋਂ ਪਾਵਰ, ਪਹਿਲੀ ਗੱਲ ਤਾਂ ਅਸੀਂ ਨਾ ਸਾਡਾ ਫਾਰਮਿੰਗ ਫਸਟ ਗਰੁੱਪ ਤੁਹਾਨੂੰ ਦੱਸੀ ਸੀ ਮੈਂ ਗੱਲ, ਸਾਡਾ ਪੂਨੇ ਵਿਜ਼ਿਟ ਹੋਇਆ ਤੇ ਬਾਈ ਜਸਵਿੰਦਰ R&D ਚ ਮੈਂਬਰ ਸੀਗੇ।
ਹੂੰ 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 ਹੂੰ
ਸਾਡੀ ਉੱਥੇ ਬਹਿਸ ਚੱਲੀ ਵੀ ਯਾਰ ਵੀ 4 ਸਿਲੰਡਰ ਇੰਜਨ ਕਿਉਂ ਨਹੀਂ ਦਿੰਦੇ। ਉਹਨਾਂ ਨੇ ਕਿਹਾ ਵੀ 3 ਸਿਲੰਡਰ ਜਿਹੜਾ ਇੰਜਨ ਹੈ ਸਾਡਾ ਵੀ ਇਹ ਸਮਝ ਲਓ ਭੱਠੀ ਥਾਣੀ ਲੰਘਾਇਆ ਪਿਆ, 100 HP ਤੱਕ ਟੈਸਟਡ ਹੈ ਇਹ।
ਹੂੰ। ਅੱਛਾ ਅੱਛਾ।
ਫੇਰ ਵੀ ਚਲੋ ਆਪਣੇ ਮੰਨੋ ਵੀ 100 HP ਬਹੁਤ ਹੋ ਜਾਂਦੀ ਹੈ, ਠੀਕ ਹੈ।
ਬਹੁਤ। ਹੂੰ ਹੂੰ।
ਗੱਲ ਇਹ ਹੈ ਵੀ ਜੇ ਤੁਸੀਂ ਇਹਨੂੰ ਮੋਡੀਫਾਈ ਕਰਾਇਆ ਤਾਂ ਇਹਦੀ ਕੇਅਰ ਵੀ ਕਰੋ।
ਅੱਛਾ।
ਦੂਜੀ ਗੱਲ, ਹੁਣ ਜਿਹੜੀ ਮੋਡੀਫਿਕੇਸ਼ਨ ਤੋਂ ਬਾਅਦ ਇਹਦੇ ਰਿਜ਼ਲਟ ਆਉਣੇ ਆ, ਆਮ ਜ਼ਿਮੀਂਦਾਰ ਦਾ ਟਰੈਕਟਰ ਚੱਲਦਾ 5-600 ਘੰਟਾ, 700 ਘੰਟਾ, ਤੇ 20,000 ਘੰਟਾ ਇਹਨਾਂ ਦੇ ਇੰਜਨ ਦੀ ਲਾਈਫ ਹੈ।
ਹੂੰ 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 ਹੂੰ
ਮੰਨ ਲਓ ਇਹਦੀ 20,000 ਘੰਟਾ ਹੈ, ਹਾਲੈਂਡ ਦੀ 20,000 ਘੰਟਾ ਹੈ, ਉਹਦੀ 5000 ਘੰਟਾ ਲਾਈਫ ਘਟ ਗਈ ਮੰਨ ਲਓ।
ਹੂੰ। ਹਾਂਜੀ।
ਤੁਹਾਨੂੰ ਕਿੰਨੇ ਚਿਰ ਚ ਪਤਾ ਲੱਗੂਗਾ?
ਤਾਂ ਵੀ ਲਾਈਫ ਲੰਘ ਜਾਣੀ ਮੈਨੂੰ ਲੱਗਦਾ।
10 ਸਾਲਾਂ ਬਾਅਦ ਪਤਾ ਲੱਗੂਗਾ।
ਹਾਂ, ਮੈਂ ਉਹੀ ਕਹਿਣਾ, ਇੱਕ
ਇੱਕ ਪੀੜ੍ਹੀ ਬੁੱਢੀ।
ਹੁਣ ਮੈਂ ਤੁਹਾਨੂੰ ਆਖਦੇ ਆ, ਦਾਅਵਾ ਕਰਦੇ ਆ ਵੀ ਕੁਛ ਨਹੀਂ, ਤੁਸੀਂ ਸਰਵਿਸ ਹੀ ਨਾ ਕਰਾਓ ਯਾਰ।
ਪੀੜ੍ਹੀ ਬੁੱਢੀ ਹੋ ਜਾਣੀ। ਹੂੰ
ਤੁਸੀਂ ਮੋਡੀਫਾਈ ਦੇਖੋ, ਜਿਹੜਾ ਕੰਮ ਤੁਸੀਂ 5 ਲੱਖ ਰੁਪਈਆ ਵੱਧ ਲਾ ਕੇ ਕੰਮ ਲੈਣਾ ਸੀ, ਅੱਜ 50,000 ਰੁਪਈਆ ਲਾ ਕੇ ਤੁਸੀਂ ਉਹ ਕੰਮ ਲੈ ਰਹੇ ਹੋ, ਤੁਹਾਡੇ ਪੈਸੇ ਸੇਵ ਹੋ ਗਏ।
ਹੂੰ ਹੂੰ ਹੂੰ
ਉਹ ਟਰੈਕਟਰ ਵੇਚ ਕੇ ਵੱਡਾ ਲੈਂਦੇ, ਉਹ ਪੈਸੇ।
ਹੂੰ
ਮੇਨ ਤਾਂ ਪਰਪਸ ਮੋਡੀਫਿਕੇਸ਼ਨ ਦਾ ਮੈਂ ਜੋ ਸੋਚਦਾ ਵੀ ਪੰਜਾਬ 'ਚ ਜਿਵੇਂ ਕੰਮ ਜ਼ਿਆਦੇ ਆ, ਉੱਥੋਂ ਟਰੈਕਟਰ ਜ਼ਿਆਦਾ ਮੋਡੀਫਾਈ ਕਿਉਂ ਹੋ ਰਿਹਾ, ਵੀ ਉਹਦੀ ਨੀਡ ਹੈ।
ਹੂੰ ਹੂੰ।
ਜੇ ਵੱਡਾ ਅੱਜ ਵੇਚ ਕੇ ਜ਼ਿਮੀਂਦਾਰ ਲੈਂਦਾ ਤਾਂ ਪੈਸੇ ਬਹੁਤ ਲੱਗਦੇ ਆ।
ਪੈਸੇ ਬਹੁਤ ਲੱਗਦੇ ਆ।
ਤਾਂ ਬਾਈ ਕੋਸ਼ਿਸ਼ ਇਹ ਕਰੋ ਵੀ ਉਹਦਾ ਆਇਲ ਸਿੰਥੈਟਿਕ ਕਰ ਦਿਓ, ਵੀ ਜਿਹੜਾ ਜ਼ਿਆਦਾ ਟੈਂਪਰੇਚਰ ਤਾਈਂ ਸਹਿਨ ਕਰੇ, ਇੰਜਨ ਦੀ ਲਾਈਫ ਨੂੰ ਬਰਕਰਾਰ ਰੱਖੇ।
ਹੂੰ ਹੂੰ ਹੂੰ
ਜਿੱਥੇ 20-30 ਘੰਟੇ ਐਵਰੇਜ ਸਰਵਿਸ ਪਹਿਲਾਂ ਕਰਾਉਣੀ ਸ਼ੁਰੂ ਕਰ ਦਿਓ।
ਹੂੰ।
ਬਲਕਿ ਯਾਰ ਕੇਅਰਿੰਗ ਕਰਨਾ ਤਾਂ ਬਾਈ ਆਪਣਾ ਫਰਜ਼ ਹੈ।
ਉਹ ਤਾਂ ਆਪਾਂ ਨੂੰ ਕਰਨਾ ਹੀ ਪੈਣਾ।
ਮੋਡੀਫਿਕੇਸ਼ਨ ਵਾਲੇ ਨੇ ਤਾਂ ਟੀਕਾ ਲਾ ਕੇ ਤੋਰਤਾ, ਵੀ ਥਾਪੀ ਦੇ ਕੇ ਤੋਰਤਾ ਹੁਣ।
ਹੂੰ। ਗਾਂਹ ਤਾਂ ਆਪਾਂ ਹੀ ਕੇਅਰ ਕਰਨੀ ਆ।
ਹਾਂ, ਇਹ ਹੈ ਬਾਈ
ਗਰਮ ਹੋਣ ਵਾਲੀ ਗੱਲ ਨਾ ਉਹਦੇ ਤੇ ਵੀ ਲਾਗੂ ਤੇ ਇਹਦੇ ਤੇ ਵੀ ਲਾਗੂ ਸਰ।
ਸਾਰਿਆਂ ਤੇ ਬਈ ਸਾਡੀ ਇਹ ਸੋਚ ਹੈ ਬਾਈ ਵੀ ਟਰੈਕਟਰ ਕਰਤਾ, ਜੇ ਉਹ ਗਰਮੀ ਹੋਈ ਗਿਆ ਤੇ ਬਾਈ ਫੇਰ ਉਹਦਾ ਕੀਤੇ ਦਾ ਫਾਇਦਾ ਕੀ?
ਹੂੰ ਹੂੰ ਹੂੰ।
ਮੈਨੂੰ ਐਂ ਦੱਸ।
ਫਾਇਦਾ ਕੀ ਆ।
ਚੱਲੇ ਅਸੀਂ 5 ਮਿੰਟ ਚਲਾ ਕੇ ਦੇਤਾ ਤੇ ਬਾਅਦ ਚ ਸਾਲਾ ਚੱਲੇ ਹੀ ਨਾ, ਫੇਰ ਉਹ ਕੀ ਕਰ ਲੂ ਜ਼ਿਮੀਂਦਾਰ?
ਹੂੰ ਹੂੰ
ਉਹਨੂੰ ਕੀ ਅਚਾਰ ਪਾਉਣਾ ਉਹਨੇ? ਬਾਈ ਅਸੀਂ ਹਰੇਕ,
ਮੋਡੀਫਿਕੇਸ਼ਨ ਦਾ ਫਿਰ ਅਗਲਾ ਕਰਵਾਉਂਦਾ ਵੀ ਇਸ ਵਾਸਤੇ ਹੈ ਨਾ ਵੀ ਜ਼ੋਰ ਵਧੇ, ਤੇਲ ਘੱਟ।
ਹੂੰ। ਜ਼ੋਰ ਵਧੇ, ਹਾਂ।
ਭਾਵੇਂ ਫਾਰਮ ਟਰੈਕ ਹੈ, ਕੋਈ ਹੈ, ਅਸੀਂ ਕੂਲਿੰਗ ਸਿਸਟਮ ਤੇ ਇੰਨਾ ਧਿਆਨ ਦਿੰਨੇ ਆ ਬਾਈ, ਭਾਵੇਂ ਅਸੀਂ ਅਰਜਨ ਕੀਤਾ, ਕੋਈ ਵੀ, ਅਸੀਂ ਹਰੇਕ ਦੀ ਕੂਲਿੰਗ ਸਿਸਟਮ ਤੇ ਸਭ ਤੋਂ ਜ਼ਿਆਦਾ ਸਾਡਾ ਫੋਕਸ ਕੂਲਿੰਗ ਸਿਸਟਮ ਤੇ ਹੁੰਦਾ।
ਹੂੰ ਹੂੰ। ਵੀਰੇ, ਮੇਰੇ ਵੀਰ ਨਾ ਮੈਨੂੰ ਬਹੁਤ ਫੋਨ ਕਰਦੇ ਹੁੰਦੇ ਆ, ਟਰੈਕਟਰ ਜੇ ਕਿਸੇ ਨੇ ਖਰੀਦਣਾ ਜਾਂ ਸਮਝਣਾ, ਟਰੈਕਟਰ ਸਾਰੇ ਵਧੀਆ, ਕੋਈ ਨਹੀਂ ਮੜਾ।
ਵਧੀਆ। ਹਾਂਜੀ ਬਾਈ।
ਤੁਹਾਨੂੰ ਸਾਰੇ ਟਰੈਕਟਰਾਂ ਚੋਂ ਜ਼ਿਆਦਾ ਥਿਊਰੀ ਕਿਹਦੀ ਵਧੀਆ ਲੱਗਦੀ?
ਬਾਈ ਪਤਾ ਕੀ ਹੈ, ਦੇਖੋ ਜਿਹੜਾ ਇਵੈਕੋ ਇੰਜਨ ਹੈ ਉਹ ਬਹੁਤ ਵਧੀਆ।
ਇਹਨਾਂ ਦੀ ਮੈਚ ਵੀ ਕਰਦੀ ਥਿਊਰੀ ਕਿ ਨਹੀਂ?
ਮੈਂ ਨਹੀਂ, ਮੈਂ ਹਾਲੈਂਡ ਉਹਦੀ ਮਤਲਬ ਕਿ ਲਿਫਟ ਹੀ ਇੰਨੀ ਵਧੀਆ ਬਾਈ, ਠੀਕ ਹੈ।
ਜਾਂ ਵਧੀਆ।
ਇਹਦੀ ਲਿਫਟ ਠੀਕ ਹੈ, ਪਰ ਵਜਨ ਚ ਚੱਕਣ ਚ ਇਹ ਤਕੜੀ ਹੈ ਉਹਦੇ ਨਾਲੋਂ,
ਹੂੰ ਹੂੰ। ਅੱਛਾ, ਵਜਨ ਚੱਕਣ ਚ ਇਹਦੀ ਤਗੜੀ ਹੈ।
ਇਹਦੀ ਤਕੜੀ ਹੈ। ਹਾਂ, ਕੰਟਰੋਲ ਚ ਉਹ ਬਹੁਤ ਜ਼ਿਆਦਾ ਵਧੀਆ ਹੈ, ਮੈਸੀ ਦੀ ਉਸ ਤੋਂ ਵਧੀਆ ਹੈ, ਠੀਕ ਹੈ।
ਓਕੇ।
ਮਤਲਬ ਕਿ ਹਰ ਚੀਜ਼ 'ਚ ਕਿਸੇ 'ਚ ਕੋਈ ਖੂਬੀ ਹੈ, ਕਿਸੇ 'ਚ ਕੋਈ ਖੂਬੀ ਹੈ। ਗੇਅਰ ਰੇਸ਼ੋ ਜਿੰਨਾ ਹਾਲੈਂਡ ਦਾ ਚੰਗਾ ਆਇਆ, ਮਤਲਬ ਕਿ ਗੇਅਰ ਹੁਣ ਬਾਈ ਜਿਹੜਾ ਨਾ ਗੇਅਰ ਪ੍ਰੋ ਆਇਆ, ਉਹਦੀਆਂ ਸਪੀਡਾਂ ਸਾਡੇ ਗਰੁੱਪ 'ਚ ਡਿਸਕਸ ਹੋਈਆਂ ਸੀ ਸਾਰੀਆਂ।
ਹੂੰ ਹੂੰ।
ਹੁਣ ਇਹ ਗੱਲ ਕਿਸੇ ਨੇ ਮੰਨਣੀ ਨਹੀਂ।
ਅੱਛਾ, ਮੰਨਣੀ ਨੀ, ਸਹੀ ਗੱਲ ਹੈ।
ਸਪੀਡ ਚਾਰਟ ਸਾਡੇ ਫੋਨਾਂ 'ਚ ਮਤਲਬ ਕਿ 2015 14 ਦੇ ਹੈ, ਜਦੋਂ ਏਜੰਸੀਆਂ ਵਾਲੇ ਕੋਲੇ ਵੀ ਨਹੀਂ ਸੀਗੇ।
ਪਹਿਲਾਂ ਉਹ ਮਤਲਬ
ਬਾਈ ਵਿਰਕ R&D 'ਚ ਹੈ ਹੁਣ, ਤਾਂ ਗੇਅਰ ਪ੍ਰੋ ਦੀ ਟੈਸਟਿੰਗ ਜਦੋਂ ਇਹ ਲਾਂਚ ਹੋਇਆ, 5210 ਲਾਂਚ ਹੋਇਆ, ਉਸ ਤੋਂ 3 ਸਾਲ ਪਹਿਲਾਂ ਅਸੀਂ ਦੇਖ ਲਏ ਸੀਗੇ।
ਹੂੰ ਹੂੰ।
CRDI ਪਹਿਲਾਂ 2 ਸਾਲ, 2.5 3 ਸਾਲ ਪਹਿਲਾਂ ਅਸੀਂ ਉਹ ਦੇਖ ਲਏ ਸੀਗੇ।
ਪਹਿਲਾਂ ਡਿਸਕਸ ਹੋ ਜਾਂਦਾ ਹਿਸਾਬ ਕਿਤਾਬ ਹੈ
ਹਾਂ, ਮਤਲਬ ਕਿ ਬਾਈ ਡਿਸਕਸ ਤਾਂ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ, ਪਰ ਵੀ ਹਾਂ ਚੱਲਣ, ਹਾਂ ਵੀ ਉਹ ਚੀਜ਼ਾਂ ਸਾਹਮਣੇ ਆ ਜਾਂਦੀਆਂ ਵੀ ਆਹ ਗੇਅਰ ਸਪੀਡਾਂ ਵੀ ਸਾਨੂੰ ਇਹ ਸੀਗਾ ਵੀ ਸਾਰੇ ਗਰੁੱਪ 'ਚ ਵੀ, ਕਿਉਂਕਿ ਸਪੀਡਾਂ ਤੇ ਬਹੁਤ ਰੌਲਾ।
ਆ ਵੀ ਗੱਲ ਕਹਿਣ ਦਾ ਮਤਲਬ ਚੱਲਣ ਲੱਗ ਜਾਂਦੀ ਆ। ਹੂੰ
ਹਾਲੈਂਡ ਪਹਿਲੇ ਹਾਈ 'ਚ 8.25, ਦੇਖੋ ਵੈਸੇ ਦੇਖਿਆ ਜਾਵੇ ਨਾ ਬਾਈ, ਸਾਰੇ ਵਰਲਡ ਦੀ ਜਿਹੜੀ ਕਲਟੀਵੇਸ਼ਨ ਸਪੀਡ ਆ ਉਹ 8 ਤੋਂ 8.25 ਕਿਲੋਮੀਟਰ ਹੈ।
ਹੂੰ। 8 ਤੋਂ 8.25 ਕਿਲੋ।
ਹਾਂ, ਭਾਵੇਂ ਉਹ ਟਰੈਕਟਰ ਛੋਟਾ ਹੈ ਭਾਵੇਂ ਵੱਡਾ ਹੈ, ਨਾ HMT 911 ਦੇ ਨਾਲ ਇੱਕ ਬੁੱਕ ਮਿਲਦੀ ਹੁੰਦੀ ਸੀ, ਉਹਦੇ 'ਚ ਵੀ ਇਹ ਚੀਜ਼ ਉਦੋਂ ਵੀ ਲਿਖੀ ਵੀ ਆਉਂਦੀ ਸੀ।
ਹੂੰ ਹੂੰ
ਮੈਂ ਖੁਦ, ਮੇਰੇ ਕੋਲ HM 911 ਸੀਗਾ ਤੇ ਅਸੀਂ ਉਹਦੇ 'ਚ ਜਿੰਨਾ ਹਜੇ ਵੀ ਹੈਗਾ ਉਹ, ਉਹਦੇ ਜਿੰਨਾ ਸਮਾਨ ਪਾਉਂਦੇ ਸੀ ਨਾ ਪਿੰਜੌਰ, ਜਦੋਂ ਚੰਡੀਗੜ੍ਹ ਜਾਣਾ ਪਿੰਜੌਰੋਂ ਲੈ ਕੇ ਆਉਣਾ, ਉੱਥੇ ਕੋਈ ਆਪਣਾ ਜਾਣਕਾਰ ਸੀ, ਸਾਰਿਆਂ ਨੂੰ ਮਿਲ ਜਾਂਦਾ ਸੀ।
ਹੂੰ ਹੂੰ ਹੂੰ
ਕਈ ਵਿਚਾਰੇ ਬਾਹਰ ਦੁਕਾਨਾਂ ਤੋਂ ਲਿਆਉਂਦੇ ਸੀ, ਆਪਾਂ ਮਤਲਬ ਕਿ ਅੰਦਰ ਜਾ ਵੜੋ, ਤੁਸੀਂ ਸਮਾਨ ਲਿਖਾ ਦਿਓ, ਕੱਢ ਕੇ ਦੇ ਦਿੰਦੇ ਸੀ।
ਹੂੰ
ਤਾਂ ਇਹ ਚੀਜ਼ਾਂ ਉਦੋਂ ਵੀ ਉਹ ਵੀ ਗੱਲਾਂ ਕਰਦੇ ਸੀ ਵੀ ਜ਼ਿਮੀਂਦਾਰ ਪਹਿਲੇ ਹਾਈ 'ਚ ਨਹੀਂ ਵਾਹੁੰਦਾ, ਟਾਪ ਲੋ ਦੂਜੇ ਹਾਈ, ਟਾਪ ਲੋ 'ਚ ਨਹੀਂ ਵਾਹੁੰਦਾ, ਦੂਜੇ ਹਾਈ 'ਚ ਵਾਹੁੰਦਾ। ਇਹ ਗੱਲਾਂ ਮੈਂ ਉਦੋਂ ਵੀ ਸੁਣੀਆਂ ਉਹਨਾਂ ਦੇ ਮੂੰਹੋਂ।
ਹੂੰ। ਟਰੈਕਟਰ ਨੂੰ ਵਾਹੁਣ ਤੋਂ ਹੀ ਤੁਸੀਂ ਗੱਲ ਕਰ ਲਈ।
ਹਾਂਜੀ
ਟਰੈਕਟਰ ਨੂੰ ਜਦੋਂ ਵੀ ਵਾਹੁਣਾ, ਜਦੋਂ ਵੀ ਮੇਰੇ ਤੇ ਲਾ ਲਓ ਗੱਲ ਜਾਂ ਵੇਖਣ ਵਾਲਿਆਂ ਤੇ ਲਾ ਲਓ, ਅੰਡਰਲੋਡ ਵਾਹੁਣਾ ਚਾਹੀਦਾ ਜਾਂ ਜਦੋਂ ਟਰੈਕਟਰ ਪੂਰਾ ਲੋਡ ਚ ਆ, ਕਿੱਥੇ ਵਾਹੁਣਾ ਚਾਹੀਦਾ?
ਹਾਂਜੀ ਬਾਈ, ਹਾਂ ਹਾਂ ਹਾਂਜੀ ਬਾਈ। ਬਾਈ ਜਦੋਂ ਅੰਡਰਲੋਡ ਹੈ ਉਹ ਤੁਹਾਡਾ ਫਿਊਲ ਬਚਾ ਕੇ ਦੇਊਗਾ, ਜੇ ਓਵਰਲੋਡ ਵਾਵਾਂਗੇ ਉਹ ਤੁਹਾਡਾ ਟਾਈਮ ਬਚਾ ਕੇ ਦੇਊਗਾ।
ਹਾਂ, ਉਹਨੇ ਟਾਈਮ ਬਚਾ ਦੇਣਾ, ਤੇਲ ਖਾਊਗਾ।
ਹਾਂ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਚਲੋ ਸਾਡਾ ਤਾਂ ਕੰਮ ਹੈ ਇਹ, ਪਰ ਜੇ ਮੰਨ ਲਓ ਹੁਣ ਜਿਹੜੇ ਮੰਨ ਲਓ 15 ਕਲਟੀਵੇਟਰ ਹੈ, ਜੇ ਤੁਸੀਂ ਉਹਨੂੰ 9 ਕਿਲੋਮੀਟਰ ਦੀ ਸਪੀਡ ਤੇ, ਮੈਂ ਇਹ ਚੀਜ਼ਾਂ ਖੁਦ ਦੇਖ ਕੀਤੀਆਂ ਵੀ ਆ, ਮੇਰੇ ਫੋਨ 'ਚ ਫੋਟੋਆਂ ਹੈ, 8 ਕਿਲੋਮੀਟਰ ਦੀ ਸਪੀਡ ਤੇ ਉਹ 6 ਇੰਚ ਲੱਗ ਰਿਹਾ, ਤਾਂ ਸੇਮ ਉਨੇ ਕੰਟਰੋਲ ਤੇ ਜਦੋਂ 9 ਦੀ ਸਪੀਡ ਤੇ ਲਿਆਵਾਂਗੇ ਨਾ ਤੁਸੀਂ ਉਹਨੂੰ, ਉਹ 1 ਇੰਚ ਡੈਪਥ ਘਟ ਜਾਂਦੀ ਹੈ ਆਪੇ, ਕੁਝ ਨਹੀਂ ਕਰਨਾ, ਆਪੇ ਘਟ ਜੂਗੀ।
ਹੂੰ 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 ਹੂੰ। ਉਹ ਉੱਪਰ ਹੋ ਜੂ ਜੋ ਸਪੀਡ ਕਰਕੇ।
ਹਾਂ, ਸਪੀਡ ਕਰਕੇ ਜਿੰਨਾ ਇੰਪਲੀਮੈਂਟ ਵੱਡਾ ਹੋਈ ਜਾਊਗਾ।
ਹੂੰ
ਹੁਣ ਜੇ ਤੁਸੀਂ ਹੈਰੋਂ ਦੀ ਆਪਣੀਆਂ ਤਵੀਆਂ ਦੀ ਗੱਲ ਕਰੋ ਤਾਂ ਜਿਹੜੀ ਡਿਕਸਾਂ ਦੀ ਥਿਉਰੀ ਉਹ ਤਾਂ ਆਂਦਾ ਵੀ ਇੱਕ ਤਵੇ ਤੇ 50 ਕਿਲੋ ਵਜਨ ਚਾਹੀਦਾ।
ਹੂੰ।
ਕਿੰਨੇ ਕੁ ਜਾਣੇ?
ਇੱਕ ਤਵੇ ਤੇ
ਹਾਂ ਹਾਂ, ਇੱਕ ਤਵੇ ਤੇ 50 ਕਿਲੋ ਵਜਨ ਚਾਹੀਦਾ ਤੇ 60 ਡਿਗਰੀ ਐਂਗਲ 'ਚ ਖੁੱਲਣਾ ਚਾਹੀਦਾ। ਮਿਲ ਗਈ, ਉਹਦਾ ਐਂਗਲ ਟਰੈਕਟਰ ਦੇ ਪਿੱਛੇ ਐਂ ਹੋਣਾ ਚਾਹੀਦਾ।
ਮੈਂ ਸਮਝ ਗਿਆ। ਹੂੰ, ਟੇਢਾ 60 ਐਂਗਲ।
ਹਾਂ, 60 ਇੰਨਾ ਕੁ ਹੈ, 60 ਤੇ ਪਤਾ ਨਹੀਂ ਕਿੰਨੇ ਦੇ ਵਿੱਚ ਵਿੱਚ ਆ।
ਹੂੰ।
40 ਤੋਂ 50 ਕਿਲੋ ਜਿਹੜਾ ਵਜਨ ਉਹ ਰਿਕਮੈਂਡ ਆ, ਉਹਦੇ ਤੇ ਵਜਨ ਚਾਹੀਦਾ 9 18 ਤਵੀਆਂ 9 9.5 ਕੁਇੰਟਲ ਦੀਆਂ ਬਣਦੀਆਂ।
ਤੇ ਆਪਣੇ ਤਾਂ ਚਲੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਈ ਵੀਰ ਤਾਂ
ਨਹੀਂ ਬਾਈ ਯਾਰ, ਖੇਤੀ ਨੇ ਦੇਖ ਭਰਾ ਮੇਰਿਆ, ਖੇਤੀ ਨੇ ਬਹੁਤ ਤਰੱਕੀ ਕੀਤੀ ਆ ਹੁਣ ਵੀ।
ਬਹੁਤ ਬਹੁਤ
ਜਿਹੜੇ ਨਾ ਸਾਡੇ ਵਰਗੇ ਤੁਰੇ ਫਿਰਦੇ ਸੀ ਨਾ ਪਹਿਲਾਂ, ਉਹ ਖੇਤੀ ਨਾਲ ਜੁੜਿਆ। ਹੁਣ ਜਿਹੜਾ ਯੂਥ ਹੈ ਨਾ, ਉਹ ਖੇਤੀ ਨਾਲ ਜੁੜ ਰਿਹਾ।
ਜੁੜ ਰਿਹਾ।
ਮਤਲਬ ਕਿ ਇੰਨੀਆਂ ਮੋਡੀਫਿਕੇਸ਼ਨਾਂ, ਤੁਸੀਂ ਇੱਕ ਚੀਜ਼ ਦੇਖੋ, ਸਪਰੇਆਂ ਦੀਆਂ ਕਿੰਨੀਆਂ ਦੁਕਾਨਾਂ ਖੁੱਲ ਗਈਆਂ, ਇੰਪਲੀਮੈਂਟਾਂ ਦੀਆਂ ਕਿੰਨੀਆਂ ਦੁਕਾਨਾਂ।
ਬਹੁਤ ਬਹੁਤ।
ਪਹਿਲਾਂ 2-4 ਮਿਸਤਰੀ ਸੀ, ਉਹੀ ਬਣਾਈ ਜਾਂਦੇ ਸੀ, ਉਹੀ ਵੇਚੀ ਜਾਂਦੇ ਸੀ।
ਹੂੰ
ਹੁਣ ਹਰੇਕ ਪਿੰਡ ਦੇ ਵਿੱਚ ਹਰੇਕ ਥਾਂ ਤੇ ਚੰਗੇ ਤੋਂ ਚੰਗਾ ਸੰਦ ਬਣ ਰਿਹਾ। ਇਹਦਾ ਮਤਲਬ ਵੀ ਖੇਤੀ ਦੀ ਰੀਚ ਵਧੀ ਹੈ।
ਹੂੰ। ਵਧੀਆ।
ਮਤਲਬ ਕਿ ਜਿਹੜਾ ਯੰਗਸਟਰ ਹੈ ਬਾਈ, ਜਿਹੜੇ ਹੈ ਨਾ ਯੂਥ, ਉਹਨਾਂ ਉਹ ਖੇਤੀ ਨਾਲ ਪਿਆਰ ਕਰਨ ਲੱਗ ਪਏ।
ਹੂੰ। ਲੱਗ ਪਿਆ ਵੀਰੇ, ਪਹਿਲਾਂ ਇੱਕ ਵਾਰੀ ਜਮੇ ਕੱਟ ਆਫ ਹੋ ਗਏ ਸੀ, ਪਰ ਹੁਣ ਦੁਬਾਰਾ।
ਹਾਂ, ਕੱਟ ਆਫ ਹੋ ਗਏ ਸੀਗੇ। ਅਸੀਂ ਵੀ ਆਈ ਸੀ ਬਾਈ ਆਪਣੇ ਨਾ।
ਹੂੰ
ਅਸਲ 'ਚ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਚਲੋ ਇਹ ਟੌਪਿਕ ਨਾ ਥੋੜਾ ਖੇਤੀ ਤੋਂ ਮਤਲਬ ਕਿ ਆਪਣੇ ਤੋਂ ਅੱਡ ਹੈ।
ਹੂੰ ਹੂੰ
ਜਿਹੜੇ ਨਾ ਲੋਕ ਪੜ੍ਹੇ ਲਿਖੇ ਸੀ ਬਾਈ, ਉਹ ਤਾਂ ਬੱਚਿਆਂ ਨੂੰ ਇਹ ਸਮਝਾਉਣ ਦੱਸ ਦਿੰਦੇ ਸੀ ਵੀ ਆਪਣੀ ਇੰਨੀ ਇਨਕਮ ਹੈ, ਇੰਨੀ ਜਨਰੇਟ ਆ, ਸਭ ਕੁਝ ਹੈ।
ਹੂੰ
ਖੇਤੀ ਵਾਲੇ ਬੰਦੇ ਦੂਜੇ ਨਹੀਂ, ਜਿਹੜਾ ਆਮ ਬੰਦਾ ਸੀ ਨਾ, ਉਹ ਮਾਂ ਪਿਓ ਹੀ ਕਹੀ ਜਾਂਦਾ ਸੀ ਪੜ੍ਹ ਲਓ ਕੰਜਰੋ, ਨਹੀਂ ਮਿੱਟੀ 'ਚ ਮਿੱਟੀ ਹੋਣਾ। ਪਰ ਉਹ ਇਹ ਐਂ ਨਹੀਂ ਸਮਝਾ ਸਕੇ ਵੀ ਆ ਕੱਲੀ ਕੱਲੀ ਇੱਟ ਇਸੇ ਖੇਤੀ 'ਚੋਂ ਕਮਾਈ ਹੈ।
ਹੂੰ ਹੂੰ ਖੇਤੀ ਚੋਂ ਕਮਾਈ ਹੈ,
ਵੀ ਯਾਰ ਹੋਰ ਆਪਣੇ ਕੋਲ ਕੀ ਪਰਪਸ ਕੀ ਸੀ, ਹੋਰ ਕੀ ਸੀਗਾ?
ਹੋਰ ਤਾਂ ਕੁਛ ਵੀ ਨਹੀਂ।
ਕੁਛ ਨਹੀਂ ਸੀ ਨਾ, ਖੇਤੀ ਹੈ ਨਾ।
ਸਿੱਖੂ ਹੋਰ ਕੁਝ ਨਾ,
ਵੀ ਫਿਰ ਆਇਆ ਕਿੱਥੋਂ ਇਹ?
ਸਭ ਕੁਝ ਉੱਥੋਂ
ਲੋਕਾਂ ਦੇ ਘਰ ਬਣੇ ਆ, ਕੋਠੀਆਂ, ਟਰੈਕਟਰ ਹੈ, ਉਹ ਆਇਆ ਕਿੱਥੋਂ?
ਖੇਤੀ ਤੋਂ।
ਤੇ ਫਿਰ ਆਪਾਂ ਜਦੋਂ ਇਕੱਠੇ ਹੁੰਦੇ ਆ ਫਿਰ ਖੇਤੀ ਨੂੰ ਗਾਲਾਂ ਕਾਹਤੋਂ ਕੱਢਦੇ ਆ?
ਨਹੀਂ, ਆਪਾਂ ਨੇ ਕਦੇ ਕੱਢੀ, ਕਈ ਕੱਢ ਦਿੰਦੇ ਆ, ਕੱਢ ਦਿੰਦੇ ਕਈ ਕਈ।
ਨਹੀਂ ਕੱਢਦੇ ਆ। ਹਾਂ, ਮੈਂ ਖੁਦ ਨਾ ਜਿਵੇਂ ਐਂ ਕਹਿ ਦੇਣਾ, ਉਹ ਬਸ ਆਈ ਐ। ਦੂਜਾ ਬ੍ਰਦਰ ਨੇ ਉਹਨੇ ਇੱਕ ਦਿਨ ਮੈਨੂੰ ਆਂਦਾ ਤੂੰ ਕਦੇ ਖੇਤ ਗਿਆ ਨਹੀਂ ਯਾਰ, ਤੈਨੂੰ ਕੋਈ ਹਿਸਾਬ ਦਾ ਨਹੀਂ ਪਤਾ, ਕਿਤਾਬ ਦਾ ਨਹੀਂ, ਤੂੰ ਆਂਦਾ ਹਰੇਕ ਥਾਂ ਤੇ ਮੂੰਹ ਚੱਕਿਆ। ਬਹੁਤ ਸਾਲਾਂ ਦੀ ਗੱਲ ਹੈ।
ਹੂੰ
ਫਿਰ ਮੈਂ ਕਿਹਾ ਵੀ ਹਾਂ ਵੀ ਠੀਕ ਹੈ ਗੱਲ, ਇਹ ਸੋਚਣ ਵਾਲੀ ਗੱਲ ਹੈ ਵੀ ਪਹਿਲਾਂ ਸਮਝ ਕੇ ਤਾਂ ਦੇਖੋ ਨਾ ਇਹਨੂੰ ਤੁਸੀਂ, ਇਹਦੇ 'ਚ ਤੁਸੀਂ ਕੀ ਕਰ ਰਹੇ ਹੋ।
ਹੂੰ ਹੂੰ
ਵੀ ਇੱਕ ਬਾਣੀਆ ਸਾਰਾ ਦਿਨ ਆਪਦੀ ਦੁਕਾਨ ਨੂੰ ਦਿੰਦਾ, ਇੱਕ ਦੁਕਾਨ ਤੋਂ ਚਾਰ ਦੁਕਾਨਾਂ ਬਣਾ ਲੈਂਦਾ ਤੇ ਆਪਾਂ ਉੱਥੇ ਦੇ ਉੱਥੇ ਖੜੇ ਰਹਿ ਜਾਂਦੇ।
ਹੂੰ ਆਪਾਂ ਉੱਥੇ ਦੀ ਉੱਥੇ।
ਬਾਈ ਆਪਾਂ ਟਾਈਮ ਕਿੰਨਾ ਕੁ ਦਿੰਨੇ ਆ?
ਚਲੋ ਬਾਈ ਹੁਣੀ ਵੇਟ ਕਰਦੇ ਆ।
ਹਾਂ ਹਾਂਜੀ ਹਾਂਜੀ ਬਾਈ, ਖੋਲ ਖੋਲ ਲਓ।
ਇਹਨੂੰ ਖੋਲੀਏ, ਇਹਨੂੰ ਮਾੜਾ ਜੀ ਫਿਟਿੰਗ ਫੁਟਿੰਗ ਦਿਖਾਈਏ।
ਹਾਂ ਹਾਂ ਹਾਂ,
ਖੋਲਿਓ ਵੀਰੇ, ਆ ਜਾਓ ਮੇਰਾ ਵੀ, ਲਾਈਟ ਵੀ ਲਾਗੇ ਲੈ ਆ ਜੀ।
ਫਿਟਿੰਗ ਤੇ ਤਾਂ ਬਾਈ ਸਾਡਾ ਇੰਨਾ ਜ਼ੋਰ ਹੈ ਨਾ, ਹੁਣ ਅਸੀਂ ਆਪਦਾ ਟਿਗ ਵੈਲਡਿੰਗ ਲੈ ਕੇ ਆ ਰਹੇ ਹਾਂ।
ਹੂੰ ਅੱਛਾ, ਵਿਖਾਓ ਵੀ। Very good.
ਜਿਹੜੀ ਆ ਪਾਈਪ ਹੈ 14 ਗੇਜ ਦੀ ਹੈ ਬਾਈ ਇਹ, ਇਹਦੇ ਮੋੜ ਹੈ ਜਿਹੜੇ ਉਹ ਵੀ 14 ਗੇਜ ਦੇ ਹੈ।
ਹਾਂ, ਅੱਛਾ, ਵੈਰੀ ਗੁੱਡ ਯਾਰ,
ਫਿਟਿੰਗ ਫਾਟਿੰਗ ਤੇ ਤਾਂ ਬਾਈ ਅਸੀਂ ਬਹੁਤ ਧਿਆਨ ਦਿੰਨੇ ਆ, ਕਿਉਂਕਿ ਅਸੀਂ ਸਾਰਾ ਕੁਝ ਬਾਈ ਆਪ ਹੀ ਕਰਦੇ ਆ।
ਬਹੁਤ ਸੋਹਣੇ। ਅੱਛਾ, ਕੰਪਨੀ ਦਾ ਇੱਥੇ ਹੁੰਦਾ ਤੇ ਤੁਸੀਂ ਇੱਥੇ। ਵੈਰੀ ਗੁੱਡ ਯਾਰ।
ਸਾਹ ਸਭ ਚੇਂਜ ਹੋਇਆ।
ਮੈਂ ਤੁਹਾਨੂੰ ਆਹ ਗੱਲ ਦੱਸਾਂ ਇੱਕ ਮਿੰਟ, ਵੀ ਕੀ ਆ ਗੱਲਾਂ ਨਾ ਕਰਨ ਵਾਲੀਆਂ ਨਹੀਂ।
ਇਹਦੇ ਆਵੇ ਆ ਚੇਂਜ ਹੋਇਆ ਤੇ ਆ ਹਨਾ।
ਕਲੰਪ ਹੈ, ਅਸੀਂ ਜੌਲੀ ਤੋਂ ਥੱਲੇ ਨਹੀਂ ਵਰਤਣਾ,
ਹੂੰ ਓਕੇ।
ਸਾਰੇ ਹੀ ਵਰਤਣ ਲੱਗ ਪਏ ਹੁਣ।
ਹੂੰ ਹੂੰ
ਹਾਸ ਪੈਪ ਹੈ, ਸਿਲੀਕਨ ਤੋਂ ਅਸੀਂ ਥੱਲੇ ਨਹੀਂ ਵਰਤਣਾ।
ਓਕੇ।
ਹਾਲੈਂਡ ਆ, ਜੌਂਡੀਅਰ, ਉਹਨਾਂ ਦਾ 90% ਸਮਾਨ ਅਸੀਂ ਏਜੰਸੀ ਚੋਂ ਹੀ ਲੈਣਾ। ਅਸੀਂ ਨਾ ਕਦੇ ਪਟਿਆਲਿਓਂ ਲਿਆ, ਨਾ ਕਿਤੇ ਬਾਹਰੋਂ ਲਿਆ। ਹੁਣ ਪੱਠੀ ਹੈ, ਬਾਹਰੋਂ 1500 ਦੀ ਮਿਲ ਜਾਂਦੀ ਹੈ, ਉੱਥੇ 3000 ਦੀ, ਅਸੀਂ 3000 ਵਾਲੀ ਲੈ ਕੇ ਹੀ ਲਾਉਣੇ ਆ।
ਹੂੰ ਹੂੰ
ਵੀ ਅਗਲਾ ਇਹ ਨਾ ਕਵੇ ਵੀ ਯਾਰ ਪੈਸੇ ਲੈ ਲਏ ਤੇ ਸਮਾਨ ਤੁਸੀਂ ਕਬਾੜ ਚੋਂ ਚੱਕ ਕੇ ਲਾਤਾ।
ਸਮਾਨ ਕਬਾੜ ਚੋਂ ਵੀ ਜੋ ਲਾਉਣਾ ਨਵਾਂ ਲਾਉਣਾ।
ਅਸੀਂ ਤਾਂ ਨਵਾਂ ਹੀ ਲਾਉਣਾ। ਟਰੈਕਟਰ ਥੱਲੇ ਰੈਪਰਾਂ ਦਾ ਢੇਰ ਲੱਗਿਆ ਹੋਇਆ ਹੁੰਦਾ।
ਆਪਾਂ ਵੀਰੇ ਇਹਨੂੰ ਚੱਲੀਏ ਫਿਰ ਲੈ ਕੇ ਹਨਾ, ਬਾਈ ਉਹਨਾਂ ਨੂੰ ਕਾਹਨੂੰ ਆਪਾਂ ਲੇਟ ਕਰਨਾ, ਤੇ ਬਾਈ ਉਹਨਾਂ ਦਾ ਸਮਾਂ ਨਾ ਮੈਂ ਸਵੇਰੇ ਵੀ, ਸਵੇਰੇ ਮੈਂ ਕਹਿੰਦਾ ਸਵੇਰੇ ਲਵਾਂਗੇ ਤੁਹਾਡਾ ਸਮਾਂ, ਸਵੇਰੇ ਲਵਾਂਗੇ।
ਹਾਂ ਹਾਂ ਬਾਈ, ਗੱਲਾਂ ਬਹੁਤ ਐ, ਇਹ ਮੁੱਕਦੀਆਂ ਨਹੀਂ ਗੀਆਂ ਬਾਈ, ਇਹ ਗੱਲਾਂ ਬਹੁਤ ਹੈ।
ਅੱਜ ਦੀ ਰਾਤ ਵੀਰ ਕੋਲੇ ਸਟੇ ਕਰਨਾ ਆਪਾਂ ਇੱਥੇ ਆ।
ਹਾਂ ਬਹੁਤ ਗੱਲਾਂ।
ਹਾਂ, ਜਿੰਨਾ ਕੁ ਹੋ ਸਕਿਆ ਬਾਈ ਦੇ ਗੁਣ ਗੁਣ ਹੀ ਹੁੰਦੇ ਆ ਹਨਾ ਵੀਰੇ, ਪਰ ਵੈਸੇ ਮੈਂ ਐਵੇਂ ਝੂਠ ਨਹੀਂ ਬੋਲਦਾ, ਜਿਹੜਾ ਵੀਰ ਦੀ ਥਿਉਰੀ ਜਾਂ ਜੋ ਵੀ ਇਹਦਾ ਕੰਮ ਕਰਦਾ।
ਹਾਂ
ਇੱਕ ਚੀਜ਼ ਹੋਰ, ਵੀਰ ਨੂੰ ਸ਼ੌਂਕ ਆ, ਵੀਰ ਕੋਲੇ 6 ਮਰੱਬੇ ਜ਼ਮੀਨ ਦੀ ਆ। ਹਿਸਾਬ ਕਿਤਾਬ ਤੁਸੀਂ ਆਪੇ ਲਾ ਲਿਓ ਵੀ ਕਿੱਥੇ ਗੱਲ ਜਾਂਦੀ ਆ। ਵੀਰ ਸ਼ੌਂਕ ਨਾਲ ਇਹ ਕੰਮ, ਸ਼ੌਂਕ ਨਾਲ, ਇਸ ਚੀਜ਼ ਦੀ ਕੋਈ ਨੀਡ ਨਹੀਂ ਹੈਗੀ।
ਮੈਂ ਸ਼ੌਂਕ ਨਾਲ ਬਾਈ ਆਪਾਂ ਤਾਂ ਮੇਰੇ ਬਾਲੇ ਨਹੀਂ, ਮੈਂ ਮੇਰੇ ਫੈਮਿਲੀ ਫੂਮਲੀ ਮੇਰੇ ਬਾਲੀ ਮੇਰੇ ਸਪੋਰਟ 'ਚ ਨਹੀਂ ਸੀਗੇ।
ਅੱਛਾ, ਹਾਂ,
ਸਾਡੀ ਦੋਵਾਂ ਦੀ ਮੱਤ ਮਿਲ ਗਈ ਤੇ ਅਸੀਂ ਇਹ ਪੰਗੇ 'ਚ ਵੜ ਗਏ, ਛਾਲ ਮਾਰ ਗਏ, ਬਸ ਅੜੀਆਂ ਵੀ ਯਾਰ ਕਰਨਾ ਹੈ
ਬਸ ਇਹਨਾਂ ਅੜੀਆਂ ਨੇ ਕੰਮ ਕਰਾ ਹਨਾ।
ਤੇ ਵੀ ਆਪਾਂ ਜ਼ਰੂਰਤ ਦੇ ਹਿਸਾਬ ਨਾਲ ਨਹੀਂ ਲੱਗੇ ਬਾਈ ਬਸ।
ਕੰਮ ਦੀ ਸਮਝ ਹੈ ਨਾ, ਸਮਝ ਤੋਂ ਬਾਅਦ ਹੀ ਕੰਮ।
ਸਮਝਦਾ ਬਾਈ, ਮੈਂ ਫੋਨ ਦੇਖਿਆ ਤੁਹਾਨੂੰ, ਪਤਾ ਨਹੀਂ ਬਾਈ ਨੇ ਦਿਖਾਇਆ ਕਿ ਨਹੀਂ।
ਹਾਂ,
ਦੂਜੀ ਗੱਲ ਬਾਈ ਜੀ, ਕੰਮ ਸਟਾਰਟ ਕਰਨ ਲੱਗੇ ਬਹੁਤ ਸਾਰੀਆਂ ਡਿਫਿਕਲਟੀਆਂ ਫੇਸ ਕੀਤੀਆਂ। ਹਰ ਇੱਕ ਰਿਸ਼ਤੇਦਾਰ, ਹਰ ਇੱਕ ਯਾਰ ਦੋਸਤ, ਘਰ ਦੇ ਪਰਿਵਾਰ ਦੇ ਮੈਂਬਰ, ਹਰ ਕਿਸੇ ਨੇ, ਘਰ ਦੇ ਪਰਿਵਾਰ ਦੇ ਮੈਂਬਰਾਂ ਨੇ ਤੇ ਕੁਝ ਕੁ ਯਾਰ ਦੋਸਤਾਂ ਨੇ ਸਾਨੂੰ ਰੋਕਿਆ ਵੀ ਤੁਹਾਨੂੰ ਇਸ ਚੀਜ਼ ਦੀ ਲੋੜ ਨਹੀਂ, ਕਿਉਂ ਹੱਥ ਕਾਲੇ ਕਰਦੇ ਹੋ,
ਸਾਨੂੰ ਯਾਰਾਂ ਨੇ ਬਹੁਤ ਸਪੋਰਟ ਕੀਤਾ। ਜ਼ਰੂਰਤ ਕਾਹਤੋਂ ਹੱਥ ਕਾਲੇ ਕਰਦੇ
ਮੈਂ ਉਹੀ ਤਾਂ ਕਹਿੰਦਾ 6 ਮਰੱਬੇ ਜਦੋਂ ਜ਼ਮੀਨ ਕਹੀਦੀ ਨਾ, ਆਇਆ ਹੁੰਦਾ ਯਾਰ ਦਿਮਾਗ ਹੀ ਲੱਗਿਆ।
ਕਿਉਂ ਹੱਥ ਕਾਲੇ ਕਰਦੇ ਹੋ?
ਉਹਨੇ ਘਰ ਆਪਣਾ ਆਪਦਾ ਬਈ, ਇਹ
ਮੈਂ ਉਹੀ ਤਾਂ ਕਹਿੰਦਾ
ਵੀ ਸ਼ਹਿਰ ਦੇ ਵਿੱਚ ਕੋਠੀ ਹੋਣੀ,
ਗੰਗਾ ਨਗਰ ਦਾ ਸਭ ਤੋਂ ਪੌਸ਼ ਏਰੀਆ ਇਹ ਜਵਾਹਰ ਨਗਰ।
ਹਾਂ, ਤੇ ਲੋਕੀ ਵਰਕਸ਼ਾਪ ਨਹੀਂ, ਇਹਨੇ ਪਤੰਦਰ ਨੇ 4 ਕਰੋੜ ਦੇ ਘਰ 'ਚ ਟਰੈਕਟਰ ਵਰਕਸ਼ਾਪ ਕਰੀ ਜਾਂਦਾ ਹਿਸਾਬ ਕਿਤਾਬ।
ਉਹੀ ਗੱਲ ਹੈ ਵੀ ਬਹੁਤ ਸਾਨੂੰ ਡਿਫਿਕਲਟੀਆਂ ਆਈਆਂ ਕੰਮ ਚਾਲੂ ਕਰਨ 'ਚ। ਬਹੁਤ ਲੋਕਾਂ ਨੇ ਆਹ ਚੀਜ਼ ਨੈਗੇਟਿਵ ਲਈ ਵੀ ਹੱਥ ਕਾਲੇ ਕਿਉਂ ਕਰਦੇ, ਕਮਲੇ ਆ।
ਇਹ ਗੱਲ ਮੈਨੂੰ ਦੱਸਣ ਨੂੰ ਨਹੀਂ ਕਈ ਵਾਰ ਆਪੇ ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਵੀ ਉਹ ਗੱਲ ਹੈ ਵੀ
ਨਹੀਂ ਨਹੀਂ, ਦੱਸਣ ਨੂੰ ਬਾਈ ਕੋਈ ਆਪਾਂ ਨੂੰ ਉਹ ਨਹੀਂਗਾ।
ਨਹੀਂ ਕੋਈ ਗੱਲ ਨਹੀਂ, ਇਹ ਬਸ ਇੱਕ ਸ਼ੌਂਕ ਦਾ ਕੋਈ ਮੁੱਲ ਨਹੀਂ।
ਉਹੀ ਤਾਂ ਗੱਲ ਹੈ। ਮੈਂ ਕਿਹਾ
ਕਈ ਸ਼ੌਂਕ 'ਚ ਪੈਸਾ ਡਾਊਨ ਲੱਗ ਜਾਂਦੇ ਤੇ ਕਈ ਹੱਥ ਕਾਲੇ ਕਰਨ ਲੱਗ ਜਾਂਦੇ। ਆਪਣੇ ਸਾਹਮਣੇ ਐਗਜ਼ਾਮਪਲ ਆਪਣਾ ਵੱਡਾ ਭਰਾ ਗੁਰਸਾਹਿਬ ਸਿੰਘ ਮਾਨ।
ਹਾਂ ਤੇ ਹਾਂ ਨਹੀਂ, ਸ਼ੌਂਕ ਕੰਮ ਹੁੰਦਾ ਵੀ ਸ਼ੌਂਕ ਨਾਲ।
ਹਾਂ।
ਤੇ ਆਪਾਂ ਚੱਲਦੇ ਹੁਣ ਖੇਤ, ਮਿਲਦੇ ਹਾਂ ਆਪਾਂ ਉੱਥੇ। ਸੌਰੀ ਵੀਡੀਓ ਦੀ ਕੁਆਲਿਟੀ ਵਾਸਤੇ ਰਾਤ ਹੋ ਗਈ, ਮਿਲਦੇ ਹਾਂ ਆਪਾਂ ਖੇਤ 'ਚ।